ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਰਬੱਤ ਸੰਗਤਾਂ ਬਹੁਤ ਹੀ ਵੱਡੇ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਗੁਰੂ ਚਰਨਾਂ ਦੇ ਵਿੱਚ ਬੈਠ ਕਰ ਲਵਾ ਰਹੇ ਹੋ। ਅੰਮ੍ਰਿਤ ਵੇਲੇ ਤੋਂ ਗੁਰਬਾਣੀ ਸਰਵਣ ਕੀਤੀ ਹੈ। ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਸਾਰੀਆਂ ਸੰਗਤਾਂ ਦੀਆਂ ਹਾਜ਼ਰੀਆਂ ਗੁਰੂ ਸਾਹਿਬ ਜੀ ਆਪਣੇ ਦਰ ਤੇ ਪ੍ਰਵਾਨ ਕਰਨ, ਨਾਮਦਾਨ ਗੁਰਸਿੱਖੀ ਵਾਲੇ ਜੀਵਨ ਬਖਸ਼ਿਸ਼ ਕਰਨ। ਸੋ ਆਓ ਵੱਡੇ ਭਾਗਾਂ ਵਾਲਿਓ, ਜੋ ਧੰਨ ਧੰਨ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਵਿੱਤਰ ਇਲਾਹੀ ਬਾਣੀ ਦੀ ਲੜੀਵਾਰ ਗੁਰ ਵਿਚਾਰ ਆਪਾਂ ਸਰਵਣ ਕਰ ਰਹੇ ਹਾਂ। ਆਪਣੀਆਂ ਮਨ ਬਿਰਤੀਆਂ ਨੂੰ ਕਰੀਏ ਇਕਾਗਰ ਔਰ ਇਕਾਗਰਤਾ ਦੇ ਸਹਿਤ ਅੱਜ ਦੀ ਪਾਵਨ ਬਾਣੀ ਦੀ ਆਪਾਂ ਪ੍ਰਾਰੰਭਤਾ ਕਰੀਏ, ਸਰਵਣ ਕਰੀਏ ਕਿ ਸਤਿਗੁਰੂ ਜੀ ਸਾਨੂੰ ਅੱਜ ਦੀ ਪਵਿੱਤਰ ਬਾਣੀ ਦੇ ਵਿੱਚ ਕੀ ਉਪਦੇਸ਼ ਕਰਦੇ ਨੇ। ਅੱਜ ਦੀ ਜੋ ਪਾਵਨ ਬਾਣੀ ਹੈ, ਨਟ ਮਹੱਲਾ ਪੰਜਵਾਂ, ਭਾਵ ਕਿ ਇਹ ਜੋ ਪਾਵਨ ਬਾਣੀ ਦਾ ਸ਼ਬਦ ਹੈ ਨਟ ਨਾਰਾਇਣ ਰਾਗ ਦੇ ਵਿੱਚ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਪਵਿੱਤਰ ਬਾਣੀ ਵਿੱਚ ਦਰਜ ਹੈ। ਔਰ ਇਹ ਪਾਵਨ ਸ਼ਬਦ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਨਾਮ ਬਾਣੀ ਕੇ ਬੋਝ ਸਤਿਗੁਰੂ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਹੈ। ਸਤਿਗੁਰੂ ਗਰੀਬ ਨਵਾਜ ਸਾਨੂੰ ਅੱਜ ਦੀ ਪਾਵਨ ਬਾਣੀ ਦੇ ਰਾਹੀਂ ਸਮਝਾਉਣਾ ਕਰਦੇ ਨੇ। ਮੇਰਾ ਸਰਬਸ ਨਾਮ ਨਿਧਾਨ, ਕਰ ਕਿਰਪਾ ਸਾਧੂ ਸੰਗ ਮਿਲਿਓ, ਸਤਿਗੁਰ ਦੀਨੋ ਦਾਨ।
ਰਹਾਉ। ਰਹਾਉ ਦਾ ਭਾਵ ਠਹਿਰਨਾ, ਰੁਕਣਾ, ਰੁਕ ਕੇ ਵਿਚਾਰ ਕਰਨਾ। ਸਤਿਗੁਰੂ ਜੀ ਕੀ ਕਿਰਪਾ ਕਰਦੇ ਆ, ਕਹਿੰਦੇ ਮੇਰੇ ਮੇਰਾ ਸਰਬਸ ਨਾਮ ਨਿਧਾਨ। ਸਾਹਿਬ ਕਹਿੰਦੇ ਨਾਮ ਜਿਹੜਾ ਰਿੱਧੀਆਂ ਸਿੱਧੀਆਂ ਨੌ ਨਿਧੀਆਂ ਦਾ ਖਜ਼ਾਨਾ ਹੈ, ਮੇਰੀ ਤਾਂ ਸਤਿਗੁਰੂ ਜੀ ਕਹਿੰਦੇ ਇਹੋ ਹੀ ਸਰਬੰਸ ਹੈ। ਸਰਬੰਸ ਤੋਂ ਭਾਵ ਹੁੰਦਾ ਪਰਿਵਾਰ, ਕੁਟੁੰਬ। ਸਤਿਗੁਰੂ ਜੀ ਕਹਿੰਦੇ ਜੋ ਨਾਮ ਹੈ ਨਾ, ਰਿੱਧੀਆਂ ਸਿੱਧੀਆਂ ਨੌ ਨਿਧੀਆਂ ਦਾ ਖਜ਼ਾਨਾ ਹੈ, ਮੇਰਾ ਤਾਂ ਉਹੀ ਸਰਬੰਸ ਹੈ। ਸਤਿਗੁਰੂ ਜੀ ਕਹਿੰਦੇ ਉਹੀ ਪਰਿਵਾਰ ਹੈ। ਜਿਸ ਵੇਲੇ ਮੈਂ ਨਾਮ ਜਪਣ ਵਾਲਿਆਂ ਰੂਹਾਂ ਦੇ ਨਾਲ ਮਿਲਿਆ, ਭਾਵ ਸਾਧੂਆਂ ਨਾਲ ਮਿਲਿਆ, ਨਾਮ ਜਪਣ ਵਾਲਿਆਂ ਨਾਲ, ਤੇ ਸਤਿਗੁਰਾਂ ਨੇ ਐਸੀ ਕਿਰਪਾ ਕੀਤੀ, ਰਹਿਮਤ ਕੀਤੀ ਵੀ ਮੈਨੂੰ ਨਾਮ ਦਾ ਦਾਨ ਦੇ ਦਿੱਤਾ। ਉਹਨਾਂ ਸਤਸੰਗੀਆਂ ਦੇ ਨਾਲ ਮਿਲ ਕੇ ਮੈਨੂੰ ਨਾਮ ਦੀ ਪ੍ਰਾਪਤੀ ਹੋਈ। ਸਤਿਗੁਰੂ ਜੀ ਹੁਣ ਅੱਗੇ ਸਮਝਾਉਣਾ ਕਰਦੇ ਨੇ। ਸੁਖ ਦਾਤਾ ਦੁਖ ਭੰਜਨ ਹਾਰਾ, ਗਾਓ ਕੀਰਤਨ ਪੂਰਨ ਗਿਆਨ। ਕਾਮ ਕ੍ਰੋਧ ਲੋਭ ਖੰਡ ਖੰਡ ਕੀਨੇ, ਬਿਨਸਿਓ ਮੂੜ ਅਭਿਮਾਨ। ਗਰੀਬ ਨਵਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ, ਕਹਿੰਦੇ ਸੁੱਖਾਂ ਦਾ ਦਾਤਾ ਤੇ ਦੁੱਖਾਂ ਦੇ ਨਾਸ ਕਰਨ ਵਾਲਾ ਜੋ ਉਸ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਹੈ। ਸਾਹਿਬ ਕਹਿੰਦੇ ਵੀ ਉਸ ਦੇ ਕੀਰਤਨ ਨੂੰ ਗਾਓ, ਤਾਂ ਫਿਰ ਸਤਿਗੁਰੂ ਜੀ ਕਹਿੰਦੇ ਪੂਰਨ ਗਿਆਨ ਹੁੰਦਾ ਹੈ। ਕੀਰਤਨ ਗਾਉਣਾ, ਕੀਰਤੀ ਕਰਨੀ, ਉਹਦੀ ਸਿਫਤ ਸਲਾਹ ਵਿੱਚ ਜੁੜਨਾ, ਸਤਿਗੁਰੂ ਜੀ ਕਹਿੰਦੇ ਫਿਰ ਪੂਰਨ ਤੌਰ ਤੇ ਗਿਆਨ ਹੁੰਦਾ ਹੈ। ਤੇ ਗਿਆਨ ਦੀ ਸ਼ਕਤੀ ਦੇ ਨਾਲ ਸਤਿਗੁਰੂ ਗਰੀਬ ਨਵਾਜ ਜੀ ਕਹਿੰਦੇ ਮੈਂ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਹੋਰ ਜਿਤਨੇ ਵੀ, ਸਤਿਗੁਰੂ ਗਰੀਬ ਨਵਾਜ ਜੀ ਕਹਿੰਦੇ ਇਹ ਕਾਇਆ ਨੂੰ, ਸਰੀਰ ਨੂੰ, ਆਤਮਾ ਨੂੰ ਦੁੱਖ ਦੇਣ ਵਾਲੀਆਂ ਵਿਕਾਰ ਰੂਪੀ ਇਹ ਜਿਹੜੀਆਂ ਚੀਜ਼ਾਂ ਨੇ, ਪੰਜ ਵਿਕਾਰ ਨੇ। ਸਾਹਿਬ ਕਹਿੰਦੇ ਸਿਮਰਨ ਦੀ ਬਰਕਤ ਦੇ ਨਾਲ, ਗਿਆਨ ਦੀ ਸ਼ਕਤੀ ਦੇ ਨਾਲ ਮੈਂ ਉਹਨਾਂ ਦੇ ਟੁਕੜੇ ਕਰ ਦਿੱਤੇ, ਭਾਵ ਕਿ ਉਹਨਾਂ ਨੂੰ ਆਪਣੇ ਤੇ ਮੈਂ ਹੈਵੀ ਨਹੀਂ ਹੋਣ ਦਿੱਤਾ, ਉਹਨਾਂ ਨੂੰ ਆਪਣੇ ਤੇ ਮੈਂ ਜਿੱਤ ਪ੍ਰਾਪਤ ਕਰਨ ਨਹੀਂ ਦਿੱਤੀ। ਗਰੀਬ ਨਵਾਜ ਕਹਿੰਦੇ ਮੁੜ ਕਰਨੇ ਵਾਲਾ ਜੋ ਅਹੰਕਾਰ ਹੈ, ਉਹ ਵੀ ਸਤਿਗੁਰੂ ਜੀ ਕਹਿੰਦੇ ਬਿਨਸ ਗਿਆ। ਮੁੜ ਕਰਨੇ ਵਾਲਾ ਭਾਵ ਵੀ ਵਾਰ-ਵਾਰ ਹਰ ਇੱਕ ਮਨੁੱਖ ਨੂੰ, ਹਰ ਇੱਕ ਜੀਵ ਨੂੰ ਕਿਸੇ ਨਾ ਕਿਸੇ ਗੱਲ ਤੇ ਕਿਸੇ ਨਾ ਕਿਸੇ ਸਮੇਂ ਦੇ ਉੱਤੇ ਅਹੰਕਾਰ ਸਤਿਗੁਰੂ ਜੀ ਕਹਿੰਦੇ ਵਾਰ-ਵਾਰ ਹੁੰਦਾ ਹੈ। ਤੇ ਵਾਰ-ਵਾਰ ਹੋਣ ਵਾਲੀ ਚੀਜ਼ ਨੂੰ ਆਪਾਂ ਕੀ ਕਹਿੰਦੇ ਆ ਵੀ ਇਹ ਬਹੁਤ ਪ੍ਰਬਲ ਹੈ, ਭਾਵ ਕਿ ਇਹਦਾ ਜ਼ੋਰ ਬਹੁਤ ਜ਼ਿਆਦਾ ਹੈ। ਸਾਹਿਬ ਸਾਹਿਬ ਕਹਿੰਦੇ ਇਹ ਭਾਈ ਅਹੰਕਾਰ ਦਾ ਜ਼ੋਰ ਬਹੁਤ ਜ਼ਿਆਦਾ ਹੈ। ਤੇ ਅਹੰਕਾਰ ਦਾ ਸਤਿਗੁਰੂ ਜੀ ਕਹਿੰਦੇ ਜ਼ੋਰ ਕਹਿ ਦਈਏ, ਅਹੰਕਾਰ ਦਾ ਬੀਜ ਕਹਿ ਦਈਏ, ਨਾਸ ਕਰ ਦੇਣਾ। ਸਾਹਿਬ ਕਹਿੰਦੇ ਜਿਹੜਾ ਵਾਰ-ਵਾਰ ਹੋਣ ਵਾਲਾ ਹੈ, ਤੇ ਸਾਹਿਬ ਕਹਿੰਦੇ ਨਾਮ ਦੀ ਬਰਕਤ ਦੇ ਨਾਲ, ਸਿਮਰਨ ਦੀ ਬਰਕਤ ਦੇ ਨਾਲ ਮੈਂ ਉਹ ਖਤਮ ਕਰ ਦਿੱਤਾ, ਉਹ ਵੀ ਬਿਨਸ ਗਿਆ, ਖਤਮ ਹੋ ਗਿਆ। ਕਿਆ ਗੁਣ ਤੇਰੇ ਆਖ ਵਖਾਣਾ, ਪ੍ਰਭ ਅੰਤਰ ਜਾਮੀ ਜਾਨ। ਸਾਹਿਬ ਕਹਿੰਦੇ ਹੇ ਪ੍ਰਭੂ ਪਿਤਾ ਵਾਹਿਗੁਰੂ ਜੀਓ, ਮੈਂ ਆਪ ਜੀ ਦੇ ਕਿਹੜੇ ਕਿਹੜੇ ਗੁਣਾਂ ਦੀ ਵਿਚਾਰ ਕਰਾਂ, ਕਿਹੜੇ ਕਿਹੜੇ ਗੁਣਾਂ ਨੂੰ ਆਖਾਂ, ਕਿਹੜੇ ਕਿਹੜੇ ਗੁਣਾਂ ਨੂੰ ਮੈਂ ਕਥਨ ਕਰਾਂ। ਸਤਿਗੁਰੂ ਜੀ ਕਹਿੰਦੇ ਆਪ ਜੀ ਤੇ ਗੁਣਾਂ ਦੇ ਖਜ਼ਾਨੇ ਹੋ, ਖਜ਼ਾਨੇ ਦਾ ਭੰਡਾਰ ਭਰਿਆ ਪਿਆ ਹੋਵੇ, ਭੰਡਾਰਾਂ ਦੇ ਭੰਡਾਰ ਭਰੇ ਪਏ ਹੋਣ, ਤੇ ਸਾਹਿਬ ਕਹਿੰਦੇ ਵੀ ਜੇਕਰ ਉਹ ਭਰੇ ਹੋਏ ਭੰਡਾਰਾਂ ਦੇ ਵਿੱਚੋਂ ਇੱਕ ਮੁੱਠ ਚੁੱਕ ਕੇ ਕਹਿ ਦਈਏ ਵੀ ਮੈਂ ਧਨਵਾਨ ਬਣ ਗਿਆ, ਮੈਂ ਬੜਾ ਖਜ਼ਾਨੇ ਦਾ ਮਾਲਕ ਬਣ ਗਿਆ, ਤੇ ਸਾਹਿਬ ਕਹਿੰਦੇ ਭਾਈ ਇਹ ਸਾਡੀ ਮੂਰਖਤਾ ਹੈ। ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਗੁਣਾਂ ਦਾ ਖਜ਼ਾਨਾ ਹੈ, ਉਹਦੇ ਘਰ ਗੁਣਾਂ ਦੇ ਖੰਡਾਰ ਭੰਡਾਰ ਭਰੇ ਪਏ ਨੇ। ਤੇ ਸਾਹਿਬ ਕਹਿੰਦੇ ਭਾਈ ਜੇ ਇੱਕ ਆਧ ਗੁਣ ਕਿਤੇ ਆਪਾਂ ਨੂੰ ਉਹਨੇ ਬਖਸ਼ਿਸ਼ ਕਰ ਦਿੱਤਾ, ਤੇ ਸਾਹਿਬ ਕਹਿੰਦੇ ਫਿਰ ਆਪਾਂ ਗੁਣਵਾਨ ਨਹੀਂ ਬਣ ਗਏ, ਸਾਡੀ ਤੇ ਇੰਨੀ ਰਸਨਾ ਹੀ ਨਹੀਂ, ਸਾਡੀ ਜੀਭ ਤੇ ਉਹਦੇ ਗੁਣਾਂ ਦੀ ਵਿਚਾਰ ਹੀ ਨਹੀਂ ਕਰ ਸਕਦੀ, ਉਹਦੇ ਗੁਣ ਇੰਨੇ ਨੇ, ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ। ਸਤਿਗੁਰੂ ਜੀ ਕਹਿੰਦੇ ਮੈਂ ਤਾਂ ਮੂਰਖ ਹਾਂ, ਤੇ ਜੇ ਮੂਰਖ ਨੂੰ ਇੱਕ ਗੁਣ ਆਪ ਜੀ ਨੇ ਬਖਸ਼ਿਸ਼ ਕਰ ਦਿੱਤਾ, ਦੇ ਦਿੱਤਾ, ਤੇ ਜੇ ਮੈਂ ਕਹਾਂ ਵੀ ਮੇਰੇ ਕੋਲ ਗੁਣ ਆ ਗਿਆ, ਤੇ ਸਤਿਗੁਰੂ ਜੀ ਕਹਿੰਦੇ ਮੈਂ ਤਾਂ ਫਿਰ ਮੂਰਖ ਹੋਇਆ, ਕਿਉਂਕਿ ਜਿਸ ਦੇ ਗੁਣਾਂ ਦੀ ਵਿਚਾਰ ਕਰਕੇ ਤੇ ਇੱਕ ਗੁਣ ਪ੍ਰਾਪਤ ਹੋਇਆ, ਸਾਹਿਬ ਕਹਿੰਦੇ ਉਹ ਤੇ ਆਪ ਬਹੁਤ ਵੱਡਾ ਗੁਣਾਂ ਦਾ ਖਜ਼ਾਨਾ ਹੈ ਭਾਈ, ਅਸੀਂ ਉਹਦੇ ਗੁਣਾਂ ਦੀ ਕੀ ਵਿਚਾਰ ਕਰ ਸਕਦੇ ਹਾਂ, ਅਸੀਂ ਕਥਨ ਨਹੀਂ ਕਰ ਸਕਦੇ। ਤੇ ਸਾਹਿਬ ਕਹਿੰਦੇ ਹੇ ਪ੍ਰਭੂ ਪਿਤਾ ਵਾਹਿਗੁਰੂ ਜੀ, ਆਪ ਜੀ ਸਾਰਿਆਂ ਦੀਆਂ ਗੱਲਾਂ ਨੂੰ ਵੀ ਜਾਣਦੇ ਹੋ, ਕਿਹਦੇ ਮਨ ਦੇ ਵਿੱਚ ਕਿਹੜੀ ਗੱਲ ਚੱਲ ਰਹੀ ਸਭ ਪਤਾ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ।
ਕੱਲ੍ਹ ਦੀ ਵਿਚਾਰ ਦੇ ਵਿੱਚ ਵੀ ਇਹ ਐਸੀ ਪੰਕਤੀ ਦੀ ਆਪਾਂ ਵਿਚਾਰ ਕੀਤੀ ਹੈ। ਅਸੀਂ ਮਨੁੱਖ ਦੇ ਉੱਪਰਲੇ ਹਾਵ ਭਾਵ ਨੂੰ ਦੇਖ ਕੇ ਕਹਿ ਦਿੰਨੇ ਹਾਂ ਚੰਗਾ ਹੈ ਜਾਂ ਮਾੜਾ ਹੈ, ਪਰ ਸਤਿਗੁਰੂ ਜੀ ਕਹਿੰਦੇ ਕਿਸੇ ਨੇ ਮਨ ਦੇ ਅੰਦਰ ਤਾਂ ਨਹੀਂ ਨਾ ਵੜ ਕੇ ਦੇਖਿਆ ਵੀ ਉਹਦਾ ਮਨ ਚੰਗਾ ਹੈ, ਸ਼ੀਸ਼ੇ ਦੇ ਵਾਂਗ ਸਾਫ਼ ਹੈ ਕਿ ਭਾਈ ਉਹਦੇ ਮਨ ਦੇ ਵਿੱਚ ਕਪਟ ਭਰਿਆ ਹੋਇਆ। ਸਾਹਿਬ ਕਹਿੰਦੇ ਤੇ ਇੰਨਾ ਪਤਾ ਲੱਗਦਾ, ਇਹ ਤਾਂ ਪਰਖ ਕਰਕੇ ਪਤਾ ਲੱਗਦਾ ਹੈ, ਤੇ ਜਦੋਂ ਨੂੰ ਪਰਖ ਕਰਦੇ ਆ ਉਦੋਂ ਨੂੰ ਸਮਾਂ ਲੰਘ ਚੁੱਕਿਆ ਹੁੰਦਾ ਹੈ। ਗਰੀਬ ਨਵਾਜ਼ ਜੀ ਕਹਿੰਦੇ ਉਹ ਪ੍ਰਮਾਤਮਾ ਅਕਾਲ ਪੁਰਖ ਸਭ ਕੁਝ ਜਾਣਦਾ, ਮਨੁੱਖ ਨਹੀਂ ਜਾਣ ਸਕਦਾ, ਉਹ ਸਭ ਜਾਣਦਾ। ਤਾਂ ਹੀ ਤੇ ਉਸ ਨੂੰ ਅੰਤਰਜਾਮੀ ਕਿਹਾ ਜਾਂਦਾ ਹੈ। ਅੰਤਰਜਾਮੀ ਪੁਰਖ ਵਿਧਾਤੇ ਸਰਦਾ ਮਨ ਕੀ ਪੂਰੇ। ਇੱਕ ਤਾਂ ਅੰਤਰਜਾਮੀ ਹੈ, ਘਟਾ ਘਟਾਂ ਦੀਆਂ ਜਾਣਨ ਵਾਲਾ, ਸਾਡੀਆਂ ਅੰਦਰ ਦੀਆਂ ਅਵਸਥਾ ਨੂੰ ਜਾਣਦਾ ਵੀ ਸਾਨੂੰ ਕੀ ਚਾਹੀਦਾ ਹੈ, ਅਸੀਂ ਕੀ ਅੱਜ ਗੁਰੂ ਤੋਂ ਮੰਗਣਾ। ਜਦੋਂ ਅਸੀਂ ਆਪਣੇ ਘਰ ਤੋਂ ਤੁਰਦੇ ਹਾਂ ਨਾ ਮਨ ਬਣਾ ਕੇ ਵੀ ਅਸੀਂ ਗੁਰੂ ਤੋਂ ਕੀ ਮੰਗਣਾ, ਤੇ ਗੁਰੂ ਸਾਡੀਆਂ ਪਹਿਲਾਂ ਹੀ ਜਾਣ ਲੈਂਦਾ ਵੀ ਅੱਜ ਮੇਰੇ ਗੁਰਸਿੱਖ ਨੇ ਆ ਕੇ ਮੇਰੇ ਤੋਂ ਆਹ ਮੰਗਣਾ। ਤੇ ਦੂਜੀ ਗੱਲ ਸਤਿਗੁਰੂ ਜੀ ਕਹਿੰਦੇ ਪੁਰਖ ਵਿਧਾਤੇ, ਉਹ ਵੱਡਾ ਪੁਰਖ ਵੀ ਹੈ, ਉਸ ਤੋਂ ਵੱਡਾ ਵੀ ਕੋਈ ਨਹੀਂ। ਉਹ ਸਾਰੇ ਬ੍ਰਹਿਮੰਡ ਦੀ ਪ੍ਰਤਪਾਲਣਾ ਕਰ ਰਿਹਾ, ਸਭ ਜੀਵਾਂ ਦੀ ਪ੍ਰਤਪਾਲਣਾ ਕਰ ਰਿਹਾ, ਸਭ ਦੇ ਵਿੱਚ ਉਹਦੀ ਜੋਤ ਹੈ। ਸਤਿਗੁਰੂ ਜੀ ਕਹਿੰਦੇ ਵੱਡਾ ਪੁਰਖ ਵੀ ਹੈ। ਸਰਦਾ ਮਨ ਕੀ ਪੂਰੇ, ਫਿਰ ਸਤਿਗੁਰੂ ਗਰੀਬ ਨਵਾਜ਼ ਜੀ ਕਹਿੰਦੇ ਤੇ ਜਿਹੜਾ ਉਹਦੀ ਉਸ ਨੂੰ ਸ਼ਰਧਾ ਰੱਖ ਕੇ ਆਪਣੇ ਮਨ ਦੇ ਵਿੱਚ ਪੂਜਦਾ, ਉਹਦੀ ਸਿਫਤ ਸਲਾਹ ਕਰਦਾ, ਉਹਦੇ ਗੁਣਾਂ ਦੀ ਵਿਚਾਰ ਕਰਦਾ ਹੈ, ਉਹਨੂੰ ਬਾਰੰਬਾਰ ਨਮਸਕਾਰ ਕਰਦਾ ਹੈ, ਤੇ ਸਤਿਗੁਰੂ ਜੀ ਕਹਿੰਦੇ ਫਿਰ ਉਹ ਉਸ ਦੇ ਦਿਆਲੂ ਕਿਰਪਾਲੂ ਹੋ ਕੇ ਉਹਦੇ ਕਾਰਜ ਰਾਸ ਕਰ ਦਿੰਦਾ ਹੈ। ਕਿਉਂ? ਕਿਉਂਕਿ ਉਹ ਸਭ ਦੀਆਂ ਗੱਲਾਂ ਜਾਣਨ ਵਾਲਾ, ਉਹ ਅੰਤਰਜਾਮੀ ਹੈ। ਚਰਨ ਕਮਲ ਸਰਣ ਸੁਖ ਸਾਗਰ, ਨਾਨਕ ਸਦ ਕੁਰਬਾਨ। ਹੇ ਸੁਖਾਂ ਦੇ ਸਾਗਰ ਪ੍ਰਭੂ ਪਿਤਾ ਵਾਹਿਗੁਰੂ ਨਿਰੰਕਾਰ ਜੀਓ, ਮੈਂ ਆਪ ਜੀ ਦੇ ਚਰਨ ਕਮਲਾਂ ਦੀ ਸ਼ਰਨ ਗ੍ਰਹਿਣ ਕੀਤੀ ਹੈ, ਭਾਵ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਆਇਆ ਹਾਂ। ਤੇ ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ। ਸਾਹਿਬ ਕਹਿੰਦੇ ਮੈਂ ਆਪ ਜੀ ਤੋਂ ਸਦਾ ਕੁਰਬਾਨ ਜਾਂਦਾ ਹਾਂ। ਸਾਹਿਬ ਦੀ ਪਾਵਨ ਬਾਣੀ ਕਹਿੰਦੀ ਕੁਰਬਾਨ ਜਾਈ ਉਸ ਵੇਲਾ ਸੁਹਾਵੀ ਜਿਤ ਤੁਮਰੈ ਦੁਆਰੇ ਆਇਆ। ਸਾਹਿਬ ਕਹਿੰਦੇ ਉਹ ਸਮਾਂ ਕਿੱਡਾ ਵਡਭਾਗਾ ਹੈ, ਕਿੰਨਾ ਚੰਗਾ ਹੈ ਜਦੋਂ ਮੈਂ ਆਪ ਜੀ ਦੀ ਸ਼ਰਨ ਦੇ ਵਿੱਚ ਆਇਆ। ਤੇ ਆਇਆ ਕਦੋਂ? ਸਾਹਿਬ ਕਹਿੰਦੇ ਜਦੋਂ ਆਪ ਜੀ ਨੇ ਕਿਰਪਾ ਕੀਤੀ। ਹੁਣ ਅਗਲੇ ਪਾਵਨ ਸ਼ਬਦ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਨੂੰ ਕੀ ਸਮਝਾਉਂਦੇ ਨੇ? ਨਟ ਮਹੱਲਾ ਪੰਜਵਾਂ।
ਹਉ ਵਾਰ ਵਾਰ ਜਾਉ ਗੁਰ ਗੋਪਾਲ। ਰਹਾਉ। ਮੋਹਿ ਨਿਰਗੁਣ ਤੁਮ ਪੂਰਨ ਦਾਤੇ, ਦੀਨਾ ਨਾਥ ਦਇਆਲ। ਇਹ ਪਾਵਨ ਸ਼ਬਦ ਵੀ ਨਟ ਨਾਰਾਇਣ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਪਾਤਸ਼ਾਹ ਜੀ ਦੀ ਮੁਬਾਰਕ ਰਸਨਾ ਦੇ ਵਿੱਚੋਂ ਉਚਾਰਨ ਕੀਤਾ ਹੋਇਆ। ਸਾਹਿਬ ਕਹਿੰਦੇ, ਹੇ ਗੁਰੂ, ਮੈਂ ਆਪ ਜੀ ਤੋਂ ਬਲਿਹਾਰ ਜਾਂਦਾ ਹਾਂ। ਹੇ ਗੋਪਾਲ, ਗੋਪਾਲ ਦਾ ਭਾਵ ਹੁੰਦਾ ਗੋ ਨਾਮ ਹੈ ਧਰਤੀ ਦਾ ਤੇ ਪਾਲ ਕਹਿੰਦੇ ਨੇ ਰੱਖਿਆ ਕਰਨ ਵਾਲੇ ਨੂੰ। ਧਰਤੀ ਦੀ ਰੱਖਿਆ ਕਰਨ ਵਾਲਾ ਉਹ ਨਿਰੰਕਾਰ। ਮੈਂ ਆਪ ਜੀ ਤੋਂ ਬਲਿਹਾਰ ਜਾਂਦਾ ਹਾਂ, ਮੈਂ ਆਪ ਜੀ ਤੋਂ ਕੁਰਬਾਨ ਜਾਂਦਾ ਹਾਂ ਵਾਰ-ਵਾਰ। ਮੈਂ ਨਿਰਗੁਣ ਹਾਂ, ਸ਼ੁਭ ਗੁਣਾਂ ਤੋਂ ਰਹਿਤ ਹਾਂ, ਭਾਵ ਕਿ ਮੇਰੇ ਵਿੱਚ ਕੋਈ ਗੁਣ ਨਹੀਂ, ਮੈਂ ਤੇ ਗੁਣਾਂ ਤੋਂ ਰਹਿਤ ਹਾਂ, ਮੇਰੇ ਅੰਦਰ ਤੇ ਸਭ ਔਗੁਣ ਹੀ ਔਗੁਣ ਨੇ, ਗੁਣ ਇੱਕ ਵੀ ਨਹੀਂ। ਤੇ ਹੇ ਦਾਤੇ ਪ੍ਰਭੂ ਪਿਤਾ ਵਾਹਿਗੁਰੂ ਜੀ, ਆਪ ਜੀ ਸ਼ੁਭ ਗੁਣਾਂ ਦੇ ਨਾਲ ਪੂਰਨ ਹੋ, ਭਰਪੂਰ ਹੋ, ਤੇ ਆਪ ਜੀ ਦੀਨਾਂ ਤੇ ਦਇਆ ਕਰਨ ਵਾਲੇ ਹੋ, ਸਭ ਦੇ ਸੁਆਮੀ ਹੋ, ਤੇ ਕਿਰਪਾ ਕਰੋ, ਮੇਰੀ ਵੀ ਰੱਖਿਆ ਕਰੋ, ਮੇਰੇ ਤੇ ਵੀ ਕਿਰਪਾ ਕਰੋ। ਦੀਨ ਦਇਆਲ ਨਿਰੰਕਾਰ ਪ੍ਰਭੂ ਪਿਤਾ ਵਾਹਿਗੁਰੂ ਜੀ, ਸਾਡੇ ਤੇ ਵੀ ਰਹਿਮਤ ਕਰੋ। ਊਠਤ ਬੈਠਤ ਸੋਵਤ ਜਾਗਤ, ਜੀ ਪ੍ਰਾਣ ਧਨ ਮਾਲ। ਸਤਿਗੁਰੂ ਜੀ ਕਹਿੰਦੇ, ਉੱਠਦਿਆਂ ਬਹਿੰਦਿਆਂ ਸੌਂਦਿਆਂ ਜਾਗਦਿਆਂ ਇੱਕ ਆਪ ਜੀ ਨੂੰ ਯਾਦ ਕਰਦੇ ਹਾਂ। ਹੇ ਮੇਰੇ ਜੀਆਂ ਦੇ ਵਿੱਚ ਪ੍ਰਾਣ ਰੱਖਣ ਵਾਲੇ ਪ੍ਰਭੂ ਪਿਤਾ ਵਾਹਿਗੁਰੂ ਜੀ, ਮੇਰਾ ਮਾਲ ਧਨ, ਮੇਰੀ ਸ਼ੌਹਰਤ, ਮੇਰੇ ਰੁਤਬੇ, ਇਹ ਸਭ ਆਪ ਜੀ ਹੋ। ਮੈਨੂੰ ਜੀਵਨ ਦੇ ਵਿੱਚ ਜਿਤਨੇ ਵੀ ਆਪ ਜੀ ਨੇ ਦੁਨਿਆਵੀ ਸੁੱਖ ਦਿੱਤੇ, ਉਹ ਆਪ ਜੀ ਦੇ ਨੇ। ਮੇਰੇ ਅੰਦਰ ਚੱਲ ਰਹੀ ਸਵਾਸਾਂ ਦੀ ਡੋਰ, ਉਹ ਆਪ ਜੀ ਦੀ ਹੈ। ਜਿਤਨੇ ਮੈਨੂੰ ਸਰੀਰਕ ਗਿਆਨ ਇੰਦਰੇ ਬਖਸ਼ਿਸ਼ ਕੀਤੇ, ਉਹ ਸਭ ਆਪ ਜੀ ਦੇ ਨੇ। ਇਹ ਸਰੀਰ ਆਪ ਜੀ ਦਾ ਦਿੱਤਾ ਹੋਇਆ ਹੈ। ਮੇਰਾ ਤੇ ਰੋਮ ਰੋਮ ਆਪ ਜੀ ਦਾ ਕਰਜ਼ਦਾਰ ਹੈ। ਹੇ ਮੇਰੇ ਅਕਾਲ ਪੁਰਖ ਵਾਹਿਗੁਰੂ, ਮੈਂ ਤੇ ਆਪ ਜੀ ਦੇ ਦਾਸਾਂ ਦਾ ਦਾਸ ਹਾਂ।
ਮੇਰੇ ਅੰਦਰ ਬਸ ਇੱਕੋ ਹੀ ਤਾਂਘ ਹੈ ਵੀ ਆਪ ਜੀ ਕਿਰਪਾ ਕਰੋ, ਮਿਹਰ ਕਰੋ, ਕਿਰਪਾ ਦ੍ਰਿਸ਼ਟੀ ਕਰੋ, ਮਿਹਰ ਦੇ ਘਰ ਵਿੱਚ ਆ ਕੇ ਮੇਰੇ ਔਗਣਾਂ ਨੂੰ ਨਾ ਚਿਤਾਰਦੇ ਹੋਏ ਤੇ ਮੈਨੂੰ ਨਾਮ ਦੀ ਦਾਤ ਬਖਸ਼ਿਸ਼ ਕਰੋ। ਦਰਸ਼ਨ ਪਿਆਸ ਬਹੁਤ ਮਨ ਮੇਰਾ, ਨਾਨਕ ਦਰਸ ਨਿਹਾਲ। ਹੇ ਮੇਰੇ ਪ੍ਰਭੂ ਪਿਤਾ ਵਾਹਿਗੁਰੂ ਜੀ, ਮੇਰੇ ਮਨ ਦੇ ਵਿੱਚ ਆਪ ਜੀ ਦੇ ਦਰਸ਼ਨਾਂ ਦੀ ਬੜੀ ਪਿਆਸ ਲੱਗੀ ਹੈ। ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰੇ ਆਪਣੇ ਚੇਰੇ। ਮੇਰੇ ਮਨ ਦੇ ਅੰਦਰ ਆਪ ਜੀ ਦੇ ਦਰਸ਼ਨਾਂ ਦੀ ਤਾਂਘ ਲੱਗੀ ਹੋਈ ਹੈ। ਮੈਂ ਜਿੰਦਾ ਵੀ ਆਪ ਜੀ ਦੇ ਦਰਸ਼ਨ ਦੇਖ ਕੇ ਹਾਂ ਤੇ ਮੇਰੇ ਜੀਵਨ ਦਾ ਪੂਰਨ ਕਰਮ ਵੀ ਇਹੀ ਹੈ, ਮੈਂ ਆਪ ਜੀ ਦੇ ਦਰਸ਼ਨ ਕਰਾਂ। ਕਿਤੇ ਇੱਕ ਝਲਕ, ਇੱਕ ਪਲ ਕਿਤੇ ਆਪ ਜੀ ਦੇ ਦਰਸ਼ਨ ਹੋ ਜਾਣ। ਸਗਲ ਭਵਨ ਕੇ ਨਾਇਕਾ, ਇੱਕ ਛਿਨ ਦਰਸ ਦਿਖਾਏ ਜੀ। ਕਿਤੇ ਇੱਕ ਪਲ ਵਾਸਤੇ, ਕਿਤੇ ਅੱਖ ਝਮਕਣ ਦੇ ਸਮੇਂ ਤੱਕ ਹੀ ਸਤਿਗੁਰੂ ਜੀ ਕਹਿੰਦੇ ਕਿਤੇ ਤੇਰੇ ਦਰਸ਼ਨ ਹੋ ਜਾਣ ਤੇ ਮੇਰਾ ਜੀਵਨ ਧੰਨ ਹੋ ਜਾਵੇ, ਮੇਰਾ ਇਹ ਸੰਸਾਰ ਤੇ ਆਇਆ ਸਫਲਾ ਹੋ ਜਾਵੇ। ਤੇ ਗਰੀਬ ਨਵਾਜ ਆਪ ਜੀ ਦੇ ਚਰਨਾਂ ਦੇ ਵਿੱਚ ਮੇਰੀ ਇਹੋ ਬੇਨਤੀ, ਇਹੋ ਜੋਦੜੀ ਹੈ। ਮੇਰੇ ਜੀਵਨ ਦਾ ਇਹੋ ਇੱਕ ਕੇਵਲ ਕਰਮ ਹੈ, ਮੈਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰ ਰਿਹਾ, ਜੋਦਰੀ ਕਰ ਰਿਹਾ, ਮੈਨੂੰ ਨਾਮ ਦੀ ਦਾਤ ਬਖਸ਼ਿਸ਼ ਕਰੋ, ਕਿਉਂਕਿ ਆਪ ਜੀ ਦਾ ਨਾਮ ਮਿਲਣ ਦੇ ਨਾਲ ਹੀ ਮੈਨੂੰ ਆਪ ਜੀ ਦੇ ਦਰਸ਼ਨ ਹੋਣਗੇ। ਜਦ ਤੱਕ ਮੇਰੇ ਜੀਵਨ ਵਿੱਚ ਸਿਮਰਨ ਨਹੀਂ, ਜਦ ਤੱਕ ਮੇਰੇ ਜੀਵਨ ਦੇ ਵਿੱਚ ਨਿਤਨੇਮ ਨਹੀਂ, ਜਦ ਤੱਕ ਮੇਰੇ ਜੀਵਨ ਦੇ ਵਿੱਚ ਭਗਤੀ ਨਹੀਂ, ਤੇ ਸਤਿਗੁਰੂ ਜੀ ਕਹਿੰਦੇ ਮੈਨੂੰ ਪਤਾ ਵੀ ਓਨਾ ਚਿਰ ਤੇਰੇ ਦਰਸ਼ਨ ਦੇ ਹੋਣੇ ਮੇਰੇ ਵਾਸਤੇ ਕਠਿਨ ਹੈ, ਮੁਸ਼ਕਲ ਹੈ। ਤੇ ਇਸ ਕਰਕੇ ਮੈਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਦਾ, ਦੇਹ ਨਾਮ ਕਰ ਆਪਣੇ ਚੇਰੇ, ਆਪਣੇ ਸੇਵਕਾਂ ਨੂੰ, ਆਪਣੇ ਭਗਤਾਂ ਨੂੰ ਰਹਿਮਤ ਕਰਕੇ ਨਾਮ ਦੀ ਦਾਤ ਬਖਸ਼ਿਸ਼ ਕਰੋ। ਮੇਰੇ ਮਨ ਦੇ ਅੰਦਰ ਇਸ ਕਰਕੇ ਆਪ ਜੀ ਦੇ ਦਰਸ਼ਨ ਦੀ ਪਿਆਸ ਹੈ, ਤਾਂਘ ਹੈ, ਕਿਉਂਕਿ ਜਦ ਤੱਕ ਮੈਂ ਆਪ ਜੀ ਦੇ ਦਰਸ਼ਨ ਨਹੀਂ ਕਰਦਾ ਉਤਨਾ ਦਿਨ ਜਿਹੜਾ ਮੇਰਾ ਮੇਰਾ ਜੀਵਨ ਹੈ ਨਾ, ਉਹ ਇਸ ਤਰ੍ਹਾਂ ਹੈ ਜਿਵੇਂ ਵੀਰਾਨ ਰੇਗਿਸਤਾਨ ਪਿਆ ਹੁੰਦਾ ਹੈ, ਔਰ ਉਸ ਵੀਰਾਨ ਰੇਗਿਸਤਾਨ ਦੇ ਵਿੱਚ ਕੋਈ ਬੀਜ ਪਾਈਏ ਤੇ ਉਹ ਬੀਜ ਜਿਹੜਾ ਵਿਅਰਥ ਹੋ ਜਾਂਦਾ ਹੈ, ਕਿਉਂਕਿ ਉਗਦਾ ਨਹੀਂ। ਉਹੀ ਕਿਤੇ ਪਹਿਲਾਂ ਜਿਹੜਾ ਕਿਤੇ ਵੀਰਾਨ ਰੇਗਿਸਤਾਨ ਪਿਆ ਹੋਵੇ, ਜਦੋਂ ਉੱਥੇ ਹੋਰ ਬੂਟੇ ਪੌਦੇ ਲੱਗ ਜਾਣ, ਰੁੱਖ ਲੱਗ ਜਾਣ, ਤੇ ਉਹੀ ਜਿਹੜਾ ਵੀਰਾਨ ਰੇਗਿਸਤਾਨ ਹੈ ਉਹਦੀ ਸ਼ੋਭਾ ਵੱਧ ਜਾਂਦੀ ਹੈ। ਤੇ ਉਹ ਜਦੋਂ ਉੱਥੇ ਪੌਦੇ ਲੱਗੇ ਹੋਣ, ਬੂਟੇ ਲੱਗੇ ਹੋਣ ਜਾਂ ਰੁੱਖ ਲੱਗੇ ਹੋਣ, ਤੇ ਫਿਰ ਜਦੋਂ ਉੱਥੇ ਬੀਜ ਪਾ ਕੇ ਆਪਾਂ ਉਹਨੂੰ ਪਾਣੀ ਦਈਏ ਸਮੇਂ ਸਿਰ, ਤੇ ਉਹ ਬੀਜ ਜਿਹੜਾ ਉੱਗਿਆ ਹੁੰਦਾ ਹੈ, ਸਾਡੀ ਮਿਹਨਤ ਸਫਲੀ ਹੋ ਜਾਂਦੀ ਹੈ। ਹੁਣ ਜੇਕਰ ਵੀਰਾਨ ਪਿਆ ਹੈ ਤੇ ਵੀਰਾਨ ਪਏ ਦੇ ਵਿੱਚ ਜੇਕਰ ਆਪਾਂ ਬੀਜ ਪਾਈਏ ਤੇ ਨਹੀਂ ਉੱਗੇਗਾ, ਤੇ ਜੇਕਰ ਉੱਥੇ ਹੋਰ ਬੂਟੇ ਪੌਦੇ ਲਾਏ ਜਾਣ, ਉਹਨਾਂ ਨੂੰ ਪਾਣੀ ਦਿੱਤਾ ਜਾਵੇ, ਤੇ ਫਿਰ ਉਹ ਉੱਗ ਜਾਂਦੇ ਆ। ਹੁਣ ਸਾਡਾ ਮਨ ਨਾਮ ਤੋਂ ਬਿਨਾਂ, ਸਿਮਰਨ ਤੋਂ ਬਿਨਾਂ ਵੀਰਾਨ ਰੇਗਿਸਤਾਨ ਦੀ ਤਰ੍ਹਾਂ ਪਿਆ ਹੈ। ਤੇ ਬੂਟੇ ਕਿਹੜੇ ਲਾਉਣੇ ਚਾਹੁੰਦੇ ਆ? ਵੀ ਸਾਡੇ ਮਨ ਨੂੰ ਖੁਸ਼ੀ ਮਿਲੇ, ਸਾਡੀਆਂ ਲੋੜਾਂ ਪੂਰੀਆਂ ਹੋਣ। ਤੇ ਸਤਿਗੁਰੂ ਜੀ ਕਹਿੰਦੇ ਭਾਈ ਉਹ ਲੋੜਾਂ ਕਿਵੇਂ ਪੂਰੀਆਂ ਹੋਣਗੀਆਂ? ਕਿਉਂਕਿ ਮਨ ਤੇ ਵੈਰਾਨ ਰੇਗਿਸਤਾਨ ਦੀ ਤਰ੍ਹਾਂ ਬਣਿਆ ਪਿਆ, ਉਸ ਨੂੰ ਤੂੰ ਨਾਮ ਰੂਪੀ ਪਾਣੀ ਦੇ। ਉਹ ਧਰਤੀ ਪਈ ਬੰਜਰ ਨੂੰ ਸਤਿਗੁਰੂ ਜੀ ਕਹਿੰਦੇ ਉਪਜਾਊ ਕਰ, ਤਾਂ ਕਿ ਉਹਦੇ ਤੇ ਜਦੋਂ ਤੂੰ ਬੀਜ ਪਾਵੇਂ ਤੇ ਉਹ ਬੀਜ ਉੱਗੇ। ਸਤਿਗੁਰੂ ਜੀ ਕਹਿੰਦੇ ਥੋੜੀ ਜਿਹੀ ਸਿਮਰਨ ਭਗਤੀ ਥੋੜੇ ਥੋੜੇ ਨਾਲ ਜਦੋਂ ਸ਼ੁਰੂ ਕਰਾਂਗੇ ਨਾ ਆਪਾਂ, ਥੋੜਾ ਥੋੜਾ ਸਮਾਂ, ਤੇ ਹੌਲੀ ਹੌਲੀ ਬੰਦਗੀ ਕਰਦਿਆਂ ਕਰਦਿਆਂ ਸਿਮਰਨ ਕਰਦਿਆਂ ਕਰਾਂ ਗੁਰੂ ਮਿਹਰਬਾਨ ਹੋ ਜਾਵੇਗਾ। ਫਿਰ ਨਾਮ ਦੀ ਲੱਟ ਲੱਗ ਜਾਵੇਗੀ। ਜਿਵੇਂ ਆਪਾਂ ਕਹਿ ਦਈਏ ਕਿਸੇ ਨੂੰ ਕੁਝ ਖਾਣ ਦੀ ਲੱਟ ਲੱਗੀ ਹੁੰਦੀ, ਜਦ ਤੱਕ ਉਹਨੂੰ ਕੁਝ ਮਿਲਦਾ ਨਹੀਂ ਨਾ, ਉਹ ਕਹਿੰਦਾ ਵੀ ਮੈਂ ਰਹਿ ਨਹੀਂ ਸਕਦਾ ਇਹ ਚੀਜ਼ ਖਾਧੇ ਤੋਂ ਬਿਨਾਂ, ਕੋਈ ਵੀ ਚੀਜ਼ ਕਹਿ ਦਈਏ। ਤੇ ਇਸੇ ਤਰ੍ਹਾਂ ਨਾਮ ਦੀ ਲੱਟ ਲੱਗ ਜਾਂਦੀ। ਫਿਰ ਜੀਵ ਕਹਿੰਦਾ ਹੈ ਵੀ ਜਦ ਤੱਕ ਮੈਂ ਉਸ ਸਮੇਂ ਤੇ ਸਿਮਰਨ ਕਰਨ ਨਹੀਂ ਬੈਠਦਾ ਨਾ, ਉਨਾ ਚਿਰ ਮੇਰੇ ਮਨ ਨੂੰ ਵਿਆਕੁਲਤਾ ਲੱਗੀ ਰਹਿੰਦੀ ਹੈ। ਤੇ ਇਸ ਕਰਕੇ ਸਤਿਗੁਰੂ ਜੀ ਕਹਿੰਦੇ ਆਪ ਜੀ ਕਿਰਪਾ ਕਰੋ, ਮੈਨੂੰ ਨਾਮ ਦੀ ਦਾਤ ਬਖਸ਼ਿਸ਼ ਕਰੋ, ਤਾਂ ਕਿ ਆਪ ਜੀ ਦਾ ਨਾਮ ਜਪਦਿਆਂ ਜਪਦਿਆਂ ਸਿਮਰਨ ਕਰਦਿਆਂ ਕਰਦਿਆਂ ਮੈਨੂੰ ਇੱਕ ਪਲ ਵਾਸਤੇ ਹੀ ਆਪ ਜੀ ਦੇ ਦਰਸ਼ਨ ਹੋ ਜਾਣ ਤੇ ਇਹ ਜੀਵਨ ਮੇਰਾ ਜਿਹੜਾ ਹੈ ਸੰਸਾਰ ਤੇ ਆਇਆ ਇਹ ਸਫਲਿਆ ਹੋ ਜਾਵੇ। ਅੱਜ ਦੇ ਪਾਵਨ ਬਚਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਵਿੱਤਰ ਬਾਣੀ ਦੇ ਵਿੱਚ ਉਸ ਨਿਰੰਕਾਰ ਪ੍ਰਭੂ ਪਿਤਾ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਜੋਦੜੀ ਕਰ ਰਹੇ ਨੇ। ਸਾਹਿਬ ਕਿਰਪਾ ਕਰਦੇ ਆ, ਕਹਿੰਦੇ ਗਰੀਬ ਨਵਾਜ, ਹੇ ਮਿਹਰਾਂ ਦੇ ਦਾਤੇ, ਹੇ ਦੀਨ ਦੁਨੀਆ ਦੇ ਮਾਲਕ, ਇਹ ਕੁੱਲ ਸ੍ਰਿਸ਼ਟੀ ਕੁੱਲ ਕਾਇਨਾਤ ਦੇ ਸਾਂਝੇ ਗੁਰੂ, ਕਿਰਪਾ ਕਰੋ, ਰਹਿਮਤ ਕਰੋ, ਸਾਡੀ ਵੀ ਮਨ ਦੀ ਅਵਸਥਾ ਐਸੀ ਬਣ ਜਾਵੇ ਵੀ ਅਸੀਂ ਅੰਮ੍ਰਿਤ ਵੇਲੇ ਉੱਠੀਏ, ਅੰਮ੍ਰਿਤ ਵੇਲੇ ਉੱਠ ਕੇ ਆਪ ਜੀ ਦਾ ਸਿਮਰਨ ਕਰੀਏ, ਬੰਦਗੀ ਨਾਲ ਜੁੜੀਏ, ਤਾਂ ਤੇ ਫਿਰ ਜਿਹੜੇ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਬੇਲੇ ਹੋ ਜਾਣ। ਗੁਰਬਾਣੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਸੰਗਤ ਤੇ ਸਤਿਗੁਰੂ ਜੀ ਬਖਸ਼ਣ ਯੋਗ ਨੇ ਬਖਸ਼ ਲੈਣ। ਸੋ ਆਓ ਗੁਰੂ ਪਿਆਰ ਵਾਲਿਓ, ਸਮਾਂ ਅਰਦਾਸ ਬੇਨਤੀ ਦਾ ਹੋ ਗਿਆ। ਛੇ ਪੌੜੀਆਂ ਆਨੰਦ ਸਾਹਿਬ ਜੀ ਦੇ ਜਾਪ ਕਰਕੇ ਆਪਾਂ ਗੁਰੂ ਚਰਨਾਂ ਵਿੱਚ ਅਰਦਾਸ ਬੇਨਤੀ ਕਰੀਏ। ਸਾਰੀ ਸੰਗਤ ਗੱਜ ਕੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।